ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਤੀਹ ਅਗਸਤ ਨੂੰ Gandhi 3 ਯਾਰਾਂ ਦਾ ਯਾਰ ਦੁਨੀਆ ਭਰ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਫੈਨਸ ਕਾਫੀ ਐਕਸਾਈਟਿਡ ਨੇ। ਪਰ ਫੈਨਸ ਨਾਲੋਂ ਵੀ ਜ਼ਿਆਦਾ ਐਕਸਾਈਟਿਡ ਤੇ ਫਨ ਮੂਡ ਵਿੱਚ ਕੋਈ ਨਜ਼ਰ ਆ ਰਿਹਾ ਹੈ ਤਾਂ ਉਹ ਨੇ ਮੂਵੀ ਦੇ ਕਲਾਕਾਰ ਨਵਦੀਪ ਕਲੇਰ ਅਤੇ ਲੱਕੀ ਧਾਲੀਵਾਲ ਹੋਰੀ। ਬਈ ਮੂਵੀ ਭਾਵੇਂ ਐਕਸ਼ਨ ਹੋਵੇ, ਪਰ ਫਿਲਮ ਦੇ ਸੈੱਟ ਤੇ ਸਵਾਦ ਲੈਣ 'ਚ ਇਹਨਾਂ ਦੋਨਾਂ ਨੇ ਕੋਈ ਕਸਰ ਨਹੀਂ ਛੱਡੀ, ਜਿਸ ਦਾ ਸਬੂਤ ਦਿੰਦੀ ਵੀਡੀਓ ਅਦਾਕਾਰ ਨਵਦੀਪ ਕਲੇਰ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤੀ ਹੈ, ਜਿਸ ਵਿੱਚ ਬਦੋ ਬਦੀ ਬਹੁਤ ਕੁਝ ਹੋ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ Gandhi 3 ਦੇ ਸੈੱਟ ਦੀਆਂ ਇਹ ਮਜ਼ੇਦਾਰ ਤਸਵੀਰਾਂ।
ਅੱਛਾ।
ਸ਼ਰਮ ਸ਼ਰਮ ਆ ਗਿਆ ਨਾ।
ਕੋਈ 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 thank you ਨਹੀਂ, ਕੋਈ ਉਹ ਨਹੀਂ।
ਅੱਛਾ।
ਅੱਛਾ। ਓਏ ਹੋਏ ਹੋਏ ਹੋਏ, ਵਧੋ ਵਧੀ ਵਧੋ ਵਧੀ।
ਸੋ ਤੀਹ ਅਗਸਤ ਨੂੰ Gandhi 3 ਯਾਰਾਂ ਦਾ ਯਾਰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਰਹੀ ਹੈ ਤੇ ਉਮੀਦ ਕਰਦੇ ਹਾਂ ਕਿ ਜਿੰਨਾ ਮਜ਼ਾ ਸਾਨੂੰ ਇਹ B T S video ਦੇਖ ਕੇ ਆਇਆ, ਉਸ ਤੋਂ ਕਿਤੇ ਜ਼ਿਆਦਾ ਐਂਟਰਟੇਨਿੰਗ ਇਹ ਮੂਵੀ ਹੋਵੇਗੀ। ਸੋ ਦੋਸਤੋ, ਕੀ ਕਹਿਣਾ ਤੁਹਾਡਾ ਇਸ ਵੀਡੀਓ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਐਂਟਰਟੇਨਿੰਗ ਵੀਡੀਓਜ਼ ਦੇਖਣ ਦੇ ਲਈ ਦੇਖਦੇ ਰਹੋ Arash Entertainment.